ਮੇਰਾ ਨਾਮ ਪ੍ਰਹਲਾਦ ਸਿੰਘ ਹੈ ਜੀ, ਪਿੰਡ ਭੁੰਦੜ ਹੈ।
ਤੇ ਸਮੱਸਿਆ ਕੀ ਆ ਰਹੀ ਹੈ ਕਣਕ ਦੇ ਵਿੱਚ ਬਈ?
ਸਮੱਸਿਆ ਬਾਈ ਜੀ, ਸੁੰਡੀ ਬਹੁਤ ਜ਼ਿਆਦਾ ਪੈ ਗਈ। ਮੈਨੂੰ ਤਾਂ ਲੱਗਦਾ ਜਿਹੜੀ ਗੁਲਾਬੀ ਸੁੰਡੀ ਨਰਮੇ ਨੂੰ ਪੈਂਦੀ ਸੀ, ਉਹੀ ਹੈ। ਕਣਕ ਨੂੰ ਕੋਰ ਲਾਈ ਨੂੰ 10 ਦਿਨ ਹੋ ਗਏ, ਜਿਹੜਾ ਮਰਜ਼ੀ ਸੁੱਕਿਆ ਬੂਟਾ ਪੱਟ ਕੇ ਵੇਖ ਲਓ, ਜਿਉਂਦੀ ਬੈਠੀ ਹੈ।
ਅੱਛਾ, ਉਵੇਂ ਬੈਠੀ ਹੈ ਜੀ?
ਉਵੇਂ ਹੀ ਬੈਠੀ ਹੈ ਬਾਈ ਜੀ।
ਤੇ ਸੁਪਰ ਸੀਡਰ ਵਾਲੇ ਤੇ ਜ਼ਿਆਦਾ ਕਹਿੰਦੇ, ਹੈਪੀ ਸੀਡਰ ਵਾਲੇ 'ਚ ਸਮੱਸਿਆ ਹੈਗੀ ਹੈ।
ਨਹੀਂ ਨਹੀਂ ਜੀ, ਕੋਈ ਸੁਪਰ ਸੀਡਰ ਨਹੀਂ ਆ, ਵਾਹ ਕੇ ਬੀਜੀ ਆ। ਡੀਜ਼ਲ ਦੀਆਂ ਪਰਚੀਆਂ ਵੀ ਸਾਡੇ ਕੋਲੇ ਪਈਆਂ। ਦੋ ਵਾਰੀ ਤਵੀਆਂ ਮਾਰੀਆਂ, ਰੋਟਾਵੇਟਰ ਮਾਰਿਆ, ਕੁਛ ਨਹੀਂ ਹੋਇਆ, ਜਮਾਂ ਉਵੇਂ ਸੁੰਡੀ ਪਈ ਆ। ਹਾਂ, ਅਸੀਂ ਅੱਗ ਨਹੀਂ ਲਾਈ, ਗੱਠਾਂ ਬਣਾਈਆਂ ਸੀ। ਵਾਤਾਵਰਨ ਨੂੰ ਬਚਾਉਣ ਦੀ ਮੈਨੂੰ ਲੱਗਦਾ ਸ਼ਾਬਾਸ਼ ਮਿਲੀ ਹੈ। ਮਾਨ ਸਾਹਿਬ ਨੇ ਵੀ ਬੜਾ ਜ਼ੋਰ ਦਿੱਤਾ ਸੀ, ਵਾਤਾਵਰਨ ਨੂੰ ਬਚਾਓ, ਅੱਗ ਨਾ ਲਾਓ। ਅੱਗ ਨਹੀਂ ਲਾਈ ਤਾਂ ਸਾਰੇ ਆ ਸੁੰਡੀ ਨਾਲ ਭਰੀ ਪਈ ਹੈ ਕਣਕ।
ਗੱਠਾਂ ਦੇ ਕਰਕੇ ਸਮੱਸਿਆ ਆ ਗਈ ਹੈ, ਜੋ ਚਕਾਈਆਂ ਕਰਕੇ?
ਬਿਲਕੁਲ, ਗੱਠਾਂ ਦਾ ਕਰਕੇ। ਜਿਹਨੇ ਅੱਗ ਲਾਈ ਆ, ਉਹਨਾਂ ਦੇ ਹੈ ਹੀ ਨਹੀਂ ਸੁੰਡੀ ਜਮਾਂ। ਉਹਨਾਂ ਦੇ ਐ ਕਾਲੀ ਸ਼ਾਹ ਖੜੀ ਆ ਵਧੀਆ। ਤੇ ਹੁਣ ਆਪਾਂ ਅਪੀਲ ਵੀ ਕਰਦੇ ਆ ਕਿ ਖੇਤੀਬਾੜੀ ਵਾਲੇ ਜਿਹੜੇ ਆ ਕੇ ਦਬਕੇ ਮਾਰਦੇ ਸੀ, ਸੀਖ ਨਾ ਲਾਇਓ, ਐ ਨਾ ਕਰਿਓ, ਨਾਲ SHO ਸਾਹਿਬ ਵੀ ਆਉਂਦੇ ਸੀ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਹੁਣ ਦਿੰਦੇ ਆ ਕੋਈ ਸਪਰੇਅ ਸਪਰੂ ਕੇ ਗਾਂਹ ਨੂੰ ਸੀਖ ਹੀ ਲਾ ਦਿਆ ਕਰੀਏ ਕਸਾ ਕੇ।
ਤੇ ਬਾਈ ਕੋਈ ਕੀਤੀ ਹੋਣੀ ਹੈ ਗੱਲ ਦੁਕਾਨਦਾਰ ਨਾਲ, ਕੀ ਕਹਿੰਦੇ ਆ ਉਹ?
ਦੁਕਾਨਦਾਰਾਂ ਨਾਲ ਤਾਂ ਕਾਹਦੀ ਗੱਲ ਹੈ ਜੀ, ਉਹ ਤਾਂ ਸਪਰੇਅ ਕਰ ਦਿਓ। ਉਹ ਤਾਂ ਪਹਿਲਾਂ ਤਾਂ ਅਸੀਂ ਕੋਰ ਲਾਏ ਤੋਂ ਮਰ ਗਈ ਹੋਣੀ ਆ। ਹੁਣ ਤੁਸੀਂ ਆ ਪੱਟ ਕੇ ਵੇਖ ਲਓ, ਵੇਖੇ ਵੀ ਹੈ ਤੇ ਹੋਰ ਵੀ ਜੇ ਕਿਸੇ ਨੇ ਵੇਖਣਾ ਹੋਵੇ ਤਾਂ ਵੇਖ ਸਕਦਾ, ਉਵੇਂ ਹੀ ਸੁੰਡੀ ਪਈ ਆ। ਇਹ ਕਰਨੀ ਪਊਗੀ ਦਵਾਈ। ਕੋਈ ਐ ਨਾ ਰਹੇ ਜੇ ਕਿ ਸੁਪਰ ਸੀਡਰ ਵਾਲੀ ਨਹੀਂ ਸਾਡੇ ਜਾਂ ਹੈਪੀ ਸੀਡਰ ਵਾਲੀ ਨਹੀਂ, ਜਿਨ੍ਹਾਂ ਨੇ ਵਾਹ ਕੇ ਬੀਜੀਆਂ ਉਹਨਾਂ ਦੇ ਵੀ ਇਹ ਪੂਰੀ ਸਮੱਸਿਆ ਹੈ।
ਹਰ ਵਾਰੀ
ਪੁੱਛਣ ਤਾਂ ਹੁਣ ਬਾਈ ਜੀ ਆਪਾਂ ਤਾਂ ਸੀਖ ਲਾਉਣੀ ਹੁੰਦੀ ਹੈ ਤੇ ਫੈਕਟਰੀ ਵਾਲੇ ਵੀ ਇੱਥੋਂ ਗੱਠਾਂ ਬਣਾ ਕੇ ਲਿਜਾ ਕੇ ਉਹ ਕਿਹੜਾ ਪੇਟੀ 'ਚ ਰੱਖ ਦਿੰਦੇ ਆ, ਉਹ ਵੀ ਸਾੜਦੇ ਹੀ ਆ। ਇੰਨਾ ਵੀ ਸਰਕਾਰਾਂ ਦਾ ਕਮਾਈ ਦਾ ਸਾਧਨ ਆ, ਕਾਰਖਾਨੇ ਵਾਲਿਆਂ ਤੋਂ ਟੈਕਸ ਲੈ ਲੈਂਦੇ ਆ। ਇਹ ਦਬਾਅ ਆਪਣੇ ਤੇ ਤਾਂ ਹੀ ਪਾਉਂਦੇ ਆ, ਜਾਂ ਤਾਂ ਟੈਕਸ ਲਿਆ ਕਰਨਗੇ, ਆਖਿਆ ਕਰਨਗੇ ਕਿੱਲੇ ਦਾ ਟੈਕਸ ਭਰੋ ਤੇ ਪਰਾਲੀ ਸਾੜ ਦਿਓ, ਕੋਈ ਪ੍ਰੋਬਲਮ ਨਹੀਂ, ਫਿਰ ਪ੍ਰਦੂਸ਼ਣ ਹੋਣੋਂ ਹਟ ਜਾਊਗਾ। ਤੇ ਜਾਂ ਆਪਾਂ ਨੂੰ ਬੀਜ ਮਾੜੇ ਦੇਣ ਲੱਗ ਪੈਣਗੇ, ਜਿਵੇਂ ਹੁਣ ਆਹ ਕਣਕਾਂ ਨੂੰ ਸੁੰਡੀ ਪੈ ਗਈ, ਉਵੇਂ ਝੋਨਿਆਂ ਨੂੰ ਵੀ ਪੈ ਜਾ ਕਰੂਗੀ। ਬੀਜ ਮਾੜੇ ਦੇ ਕੇ ਨਰਮੇ ਵਾਂਗੂ ਝੋਨੇ ਦਾ ਖਾਤਮਾ ਕਰਨਗੇ।
ਉਵੇਂ ਹੀ ਲੱਗਦਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਕਿੰਨੇ ਕਿੱਲੇ ਸੀ ਬਾਈ ਇਹ ਜਿਹੜੇ ਚ ਸਮੱਸਿਆ ਆਈ ਇਹ?
ਇਹ ਤਾਂ ਸਮੱਸਿਆ ਹੁਣ ਮੈਂ ਤਾਂ ਗੇੜਾ ਮਾਰਿਆ, 4 ਕਿੱਲਿਆਂ 'ਚ ਤਾਂ ਹੈਗੀ ਹੈਗੀ ਐ। ਬਾਕੀ ਹੁਣ ਜਿਵੇਂ ਜਿਵੇਂ ਰੇਹ ਪਾਈ ਜਾਂਦੇ ਆ ਕੋਰ ਲੱਗੀ 'ਚ, ਉਹ ਵੇਖਦੇ ਆ ਨਾ ਹੁਣ ਕਿੰਨਾ ਕੁ। ਮੈਨੂੰ ਤਾਂ ਲੱਗਦਾ ਸਾਰਿਆਂ ਦੇ ਹੀ ਆ। ਦੂਰੋਂ ਜੇ ਆਪਾਂ ਲੰਘਦੇ ਟੱਪਦੇ ਸੜਕ ਵੇਹਣੇ ਆ ਨਾ ਜੀ, ਤੇ ਕਣਕਾਂ ਪੀਲੀਆਂ ਦੀਂਹਦੀਆਂ ਦੂਰੋਂ, ਮੈਨੂੰ ਲੱਗਦਾ ਇਹ ਸੁੰਡੀ ਦੀ ਸਮੱਸਿਆ ਹੀ ਆ।
ਪੂਰੇ ਪਿੰਡ 'ਚ ਹੈਗੀ ਹੈ ਸਾਰੇ ਕਿਸਾਨਾਂ ਦੇ?
ਬਿਲਕੁਲ ਜੀ, ਬਿਲਕੁਲ। ਤੁਸੀਂ ਆ ਗਿੱਦੜਬਾਹਾ ਵਾਲੀ ਸੜਕ ਪੈ ਜਾਓ, ਬਹੁਤ ਦਿਸਦੇ ਆ ਵਾਹਣ। ਬਿਲਕੁਲ ਮਜਬੂਰੀ ਹੈ ਜੀ। ਮਾਨ ਸਾਹਿਬ ਤਾਂ ਢੋਲਕੀਆਂ ਵਜਾਉਂਦੇ ਵਜਾਉਂਦੇ CM ਬਣ ਗਏ। ਉਹਨਾਂ ਨੇ ਜੇ ਕਦੇ ਖੇਤੀ ਕੀਤੀ ਹੋਵੇ, ਪਤਾ ਤਾਂ ਹੀ ਹੋਵੇ, ਪੈਲੀ ਹੈਗੀ ਉਹਨਾਂ ਕੋਲੇ ਵੀ 10-12 ਕਿੱਲੇ। ਪਰ ਮੈਨੂੰ ਨਹੀਂ ਲੱਗਦਾ ਜ਼ਿੰਦਗੀ 'ਚ ਉਹ ਕਦੇ ਖੇਤ ਜਾ ਕੇ ਉਹਨਾਂ ਨੇ ਖੇਤੀ ਕੀਤੀ ਆ। ਟੈਲੀਵਿਜ਼ਨ ਤੇ ਤਾਂ ਬਥੇਰਾ ਹੁੰਦੇ ਆ, ਮੈਂ ਕਿਸਾਨ ਆ, ਮੈਂ ਫਲਾਨਾ ਆ, ਤੇ ਪਰ ਹੈ ਮਾਸਟਰ ਦਾ ਮੁੰਡਾ, ਮੈਨੂੰ ਲੱਗਦਾ ਨਹੀਂ ਵਾਹੀ ਵੂਹੀ ਕੀਤੀ। ਜਿਨ੍ਹਾਂ ਨੇ ਵਾਹੀ ਕੀਤੀ ਆ, ਜਿਹੜੇ ਤੰਗ ਹੁੰਦੇ ਆ, ਉਹ ਹੀ ਜਾ ਕੇ ਧਰਨੇ ਲਾਉਂਦੇ ਆ। ਕਿਹਦਾ ਜੀ ਕਰਦਾ ਜੀ ਘਰ ਛੱਡ ਕੇ ਜਾ ਕੇ ਸੜਕ ਤੇ ਬੈਠਣ ਨੂੰ?
ਖੇਤੀਬਾੜੀ ਵਿਭਾਗ ਨੂੰ ਨਹੀਂ ਚਾਹੀਦਾ ਨਿਰੀਖਣ ਕਰਨ ਤੇ ਜਿਵੇਂ ਇਹਦੇ ਤੇ ਵੀ ਕੋਈ ਨਾ ਕੋਈ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਬਾਈ ਹੁਣ ਵੀ?
ਚਾਹੀਦਾ ਹੈਗਾ ਬਾਈ ਜੀ, ਪਰ ਕਰਦੇ ਨਹੀਂ, ਕਿਉਂਕਿ ਆਪਾਂ ਨੂੰ ਉਹਨਾਂ ਨੇ ਪਰਾਲੀ ਅੱਗ ਲਾਉਣ ਤੋਂ ਰੋਕਿਆ ਹੈ। ਇਹਦੇ ਜ਼ਿੰਮੇਵਾਰ ਤਾਂ ਉਹੀ ਹੈ ਨਾ। ਫਿਰ ਐਤਕੀ ਸੁੰਡੀ ਦੀ ਸਮੱਸਿਆ ਆਈ ਹੈ, ਪਹਿਲਾਂ ਕਿਉਂ ਨਹੀਂ ਆਈ?